ਸੋ ਨਮਸਕਾਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਨੂੰ ਮੌਕਾ ਮਿਲਿਆ, ਪੰਜਾਬ ਨਹੀਂ ਫੋਰਨ ਤੱਕ ਜਿਨ੍ਹਾਂ ਦਾ ਨਾਮ ਹੈ, ਤਾਂ ਗੀਤ ਵੀ ਬੜੇ ਲਿਖੇ ਨੇ ਤੇ ਗਾਏ ਨੇ ਤੇ ਬੜਾ ਨਾਮ ਕਮਾਇਆ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਸ਼ਾਇਰ ਨੇ ਵਿਨੋਦ ਸ਼ਾਇਰ ਜੀ। ਅੱਜ ਆਪਾਂ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਾਂ ਤੇ ਨਾਲ ਦੀ ਨਾਲ ਉਹਨਾਂ ਕੋਲ ਗਾਣੇ ਵੀ ਸੁਣੇ ਆ, ਤਾਂ ਕੁਝ ਚਾਨਣਾ ਵੀ ਪਾਇਆ। ਤੇ ਤੁਹਾਨੂੰ ਦੱਸ ਦਈਏ ਕਿ ਵਿਨੋਦ ਸ਼ਾਇਰ ਦਾ ਗੀਤ ਲਿਖਿਆ ਹੋਇਆ ਜਿਹੜਾ ਹੈ 97, 98 ਦੇ ਵਿੱਚ ਜਿਹੜਾ ਰਿਲੀਜ਼ ਹੋਇਆ ਸੀ, ਤੂੰ ਵਿਛੜਨ ਵਿਛੜਨ ਕਰਦੀ ਐ, ਜਦੋਂ ਵਿਛੜੇਗੀ ਪਤਾ ਲੱਗ ਜਾਊਗਾ। ਸੋ ਬੜਾ ਪਿਆਰ ਤੇ ਮਾਣ ਮਿਲਿਆ। ਆਪਾਂ ਉਹਨਾਂ ਕੋਲੋਂ ਦੋ ਬੋਲ ਸੁਣਾਂਗੇ ਉਸ ਗੀਤ ਦੇ। ਸੋ ਗੱਲਬਾਤ ਕਰਦੇ ਹਾਂ। ਨਮਸਕਾਰ ਜੀ।
ਨਮਸਕਾਰ ਲੱਕੀ ਭਾਜੀ, ਬਹੁਤ ਤੁਸੀਂ ਆਏ ਹੋ ਅੱਜ ਵਿਨੋਦ ਸ਼ਾਇਰ ਪ੍ਰੋਡਕਸ਼ਨ ਦੇ ਆਫਿਸ 'ਚ, ਤੁਹਾਡਾ welcome ਹੈ ਜੀ।
ਸੋ ਸ਼ਾਇਰ ਜੀ, ਫਿਰ ਸਾਡੇ ਦਰਸ਼ਕਾਂ ਨੂੰ ਦੋ ਬੋਲ ਸੁਣਾਣੇ ਨੇ ਵਿਛੜਨ ਵਿਛੜਨ ਦੇ ਤੇ ਦੋ ਬੋਲ ਸੁਣਾਣੇ ਨੇ ਕਲੇਰ ਕੰਠ ਭਾਜੀ ਦੇ ਬਾਅਦ।
ਹਾਂਜੀ, ਬਸ ਉਹ ਜਿਹੜੇ ਗਾਣੇ ਤੋਂ ਮੇਰੀ ਪਛਾਣ ਬਣੀ ਹੈ। ਜੀ। ਇੱਕ ਦੂਜੇ ਤਾਈਂ ਮਿਲਣੇ ਨੂੰ ਜਦੋਂ ਤੜਪੇਂਗੀ ਪਤਾ ਲੱਗ ਜਾਊਗਾ, ਨੀ ਤੂੰ ਵਿਛੜਨ ਵਿਛੜਨ ਕਰਦੀ ਏ, ਜਦੋਂ ਵਿਛੜੇਂਗੀ ਪਤਾ ਲੱਗ ਜਾਊਗਾ। ਵਿਛੜਨ ਵਿਛੜਨ ਕਰਦੀ ਏ, ਜਦੋਂ ਵਿਛੜੇਂਗੀ ਪਤਾ ਲੱਗ ਜਾਊਗਾ। ਹਾਏ ਨੀ ਮਰ ਜਾਣੀਏ, ਹਾਏ ਨੀ ਡੁੱਬ ਜਾਣੀਏ, ਹਾਏ ਨੀ ਮਰ ਜਾਣੀਏ, ਹਾਏ ਨੀ ਡੁੱਬ ਜਾਣੀਏ।
ਜੋ ਕੰਠ ਜੀ ਦਾ ਤੇ ਦੋ ਬੋਲ।
ਹਾਂ, ਕਲੇਰ ਕੰਠ ਜੀ ਦਾ ਗਾਣਾ ਸੀਗਾ, ਕਿੰਨਾ ਤੇਰੀ ਯਾਦ ਨੇ ਸਤਾਇਆ ਸੱਜਣਾ, ਉਹ ਤੈਨੂੰ ਕੀ ਦੱਸੀਏ, ਕਿੱਦਾਂ ਤੇਰਾ ਹਿਜਰ ਹੰਢਾਇਆ ਸੱਜਣਾ, ਉਹ ਤੈਨੂੰ ਕੀ ਦੱਸੀਏ, ਉਹ ਤੈਨੂੰ ਕੀ ਦੱਸੀਏ, ਉਹ ਤੈਨੂੰ ਕੀ ਦੱਸੀਏ।
ਸੋ ਬਹੁਤ ਵਧੀਆ ਲੱਗਿਆ ਜੀ, ਵਿਨੋਦ ਸ਼ਾਇਰ ਜੀ ਦੇ ਨਾਲ ਮੁਲਾਕਾਤ ਕੀਤੀ, ਇੰਟਰਵਿਊ ਕੀਤੀ ਏ। ਬੜੇ ਵਧੀਆ ਵਧੀਆ ਗੀਤ ਲਿਖੇ ਨੇ, ਤਾਂ ਨਾਮਵਰ ਸਿੰਗਰ ਨੇ ਜਿਹੜੇ ਅੱਜ ਵੀ ਉਹ ਜਿਹੜੇ ਨੇ ਗੀਤ ਗਾਉਂਦੇ ਪਏ ਨੇ, ਤਾਂ ਉਹ ਵੀ ਲਿਖਦੇ ਪਏ ਨੇ। ਐਦਾਂ ਹੀ ਇਹਨਾਂ ਦਾ ਚੱਲਦਾ ਰਹੇਗਾ। ਬੜਾ ਪਿਆਰ ਦਿੱਤਾ ਏ ਦਰਸ਼ਕਾਂ ਨੇ, ਵਿਛੜਨ ਵਿਛੜਨ ਕਰਦੀ ਏਂ। ਸੋ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ ਜੀ।